ਆ ਦੇਖੋ, ਜਿਹੜੀ ਅੱਜ ਦੀ ਇਹ ਮਹਾਪੰਚਾਇਤ ਆ, ਉਹ ਵੀ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਪਾਸੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਇੱਕ ਵੱਡਾ ਇਕੱਠ ਹੈ ਜਿਹੜਾ ਉਹ ਵੱਖ-ਵੱਖ ਕਿਸਾਨ ਯੂਨੀਅਨਾਂ ਦਾ ਨਜ਼ਰ ਆਏਗਾ। ਦੂਸਰੇ ਪਾਸੇ ਜੇਕਰ ਸਟੇਜ ਤੇ ਨਜ਼ਰ ਮਾਰੀਏ ਤਾਂ ਤੁਹਾਨੂੰ ਸਟੇਜ ਤੇ ਦੇਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਤਮਾਮ ਸੀਨੀਅਰ ਲੀਡਰਸ਼ਿਪ ਹੈਗੀ, ਉਹ ਸਟੇਜ ਦੇ ਉੱਪਰ ਖੜੀ ਹੋਈ ਹੈਗੀ। ਲੱਖੋਵਾਲ ਸਾਹਿਬ ਜਿਹੜੇ ਉਹ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਅੱਜ ਦੀ ਇਸ ਰੈਲੀ ਨੂੰ ਕਹਿ ਲਈਏ, ਮਹਾ ਪੰਚਾਇਤ ਨੂੰ ਉਹ ਦੇਖਦੇ ਨੇ ਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਵੱਡਾ ਇਕੱਠ ਹੈਗਾ ਜਿਹੜਾ ਉਹ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਿਹਾ ਹੈਗਾ, ਤਾਂ ਉਸ ਦੇ ਵਿੱਚ ਹਰਿੰਦਰ ਸਿੰਘ ਲੱਖੋਵਾਲ ਜਿਹੜੇ BKU Lakhowal ਤੋਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਲੱਖੋਵਾਲ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦੇ ਇਸ ਖਾਸ ਪ੍ਰਦਰਸ਼ਨ ਨੂੰ, ਮਹਾ ਰੈਲੀ ਨੂੰ?
ਟਿਕੈਤ ਸਾਹਿਬ, ਬਹੁਤ ਵੱਡਾ ਇਕੱਠ ਆ, ਜਿੰਨਾ ਅਸੀਂ ਸੋਚਿਆ ਸੀ ਉਦੋਂ ਵੱਡਾ ਇਹ ਪੈ ਜਾਣਾ। ਅਜੇ ਸਾਡੇ ਸਾਰੇ ਸ਼ਹਿਰ ਦੇ ਵਿੱਚ ਜਾਮ ਲੱਗੇ ਹੋਏ ਨੇ, ਲੋਕ ਆ ਰਹੇ ਨੇ। 50,000 ਬੰਦੇ ਦੇ ਬੈਠਣ ਦਾ ਇੰਤਜ਼ਾਮ ਸੀ, ਮੈਨੂੰ ਲੱਗਦਾ ਇਹ ਰਿਕਾਰਡ ਇਹ ਟੁੱਟ ਜਾਊਗਾ, ਕਦੇ ਇੰਨਾ ਇਕੱਠ ਨਹੀਂ ਹੋਇਆ ਹੋਊਗਾ। ਤੇ ਸਰਕਾਰ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ, ਫੌਰੀ ਤੌਰ ਤੇ ਜਿਹੜਾ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰੇ। ਰਾਸ਼ਟਰਪਤੀ ਤੋਂ ਵੀ ਅਸੀਂ ਸਮਾਂ ਮੰਗਿਆ ਸੀ, ਪਰ ਰਾਸ਼ਟਰਪਤੀ ਨੇ ਵੀ ਸਾਨੂੰ ਕਹਿਤਾ ਵੀ ਮੇਰੇ ਕੋਲ ਅਜੇ ਸਮਾਂ ਨਹੀਂ ਹੈਗਾ। ਤੇ ਇਸ ਲਈ ਵੱਡੇ ਲੀਡਰ ਇੱਥੇ ਆ ਰਹੇ ਨੇ, 5-4 ਮਿੰਟ ਦੇ ਵਿੱਚ ਟਿਕੈਤ ਸਾਹਿਬ ਇੱਥੇ ਪਹੁੰਚ ਰਹੇ ਆ, ਸਾਡੇ SKM ਦੇ ਵੱਡੇ ਲੀਡਰ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਨੇ। ਅੱਜ ਦਿਖਾ ਦੇਵਾਂਗੇ ਅਸੀਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਵੀ। ਪੰਜਾਬ ਸਰਕਾਰ ਨੂੰ ਵੀ ਅਸੀਂ ਕਿਹਾ ਸੀ ਵੀ ਫੌਰੀ ਤੌਰ ਤੇ ਤੁਸੀਂ ਇਜਲਾਸ ਬੁਲਾਓ, ਇਜਲਾਸ ਬੁਲਾ ਕੇ ਸਾਡਾ ਜਿਹੜਾ ਇਹ
ਮੁੱਖ ਮੰਤਰੀ ਕਹਿ ਚੁੱਕਿਆ ਕਿ ਖਰੜਾ ਲਾਗੂ ਨਹੀਂ ਹੋਏਗਾ, ਅਸੀਂ ਕੇਂਦਰ ਨੂੰ ਵੀ ਲਿਖ ਕੇ ਭੇਜਤਾ ਹੈ, ਕੇਂਦਰ ਨੂੰ ਵੀ ਇਹ ਜਾਣਕਾਰੀ ਦੇ ਦਿੱਤੀ ਹੈ।
ਨਹੀਂ, ਪਰ ਅਸੀਂ ਕਿਵੇਂ ਮੰਨੀਏ? ਇਜਲਾਸ 'ਚ ਕੀ ਹਰਜ ਕੀ ਆ? 94 MLA ਆ, 10-15 10-12 ਇਹਨਾਂ ਕੋਲ ਰਾਜ ਸਭਾ ਮੈਂਬਰ ਤੇ MP ਨੇ, ਇਹ ਕਿਉਂ ਨਹੀਂ ਬੈਠਦੇ? ਅਸੀਂ ਤਾਂ ਇਹੀ ਕਹਿੰਦੇ ਵੀ ਜਾ ਕੇ ਬੈਠਣ, ਪ੍ਰਧਾਨ ਮੰਤਰੀ ਦੇ ਕੋਠੀ ਦੇ ਮੂਹਰੇ ਕਿਉਂ ਨਹੀਂ ਬੈਠ ਸਕਦੇ ਇਹ? ਉੱਥੇ ਬੈਠਣਾ ਚਾਹੀਦਾ ਤਾਂ ਕਿ ਇਹ ਉਹਨਾਂ ਨੂੰ ਦੱਸਿਆ ਜਾਵੇ, ਇੱਕ ਇਤਿਹਾਸ ਬਣ ਸਕੇ ਵੀ ਮੁੱਖ ਮੰਤਰੀ ਬੈਠਾ। ਇੱਕ ਵਾਰੀ ਅਮਰਿੰਦਰ ਸਿੰਘ ਵੀ ਬੈਠਾ ਸੀ, ਇਹਨੂੰ ਵੀ ਬੈਠਣਾ ਚਾਹੀਦਾ ਜਾ ਕੇ।